HSGMC ਹਰਿਆਣਾ ਦੇ ਗੁਰਦੁਆਰਿਆਂ ਦੀ ਸੇਵਾ ਸੰਭਾਲਣ ਲਈ ਹਰ ਮੁਮਕਿਨ ਕੋਸ਼ਿਸ਼ ਕਰ ਰਹੀ ਹੈ। ਕੁਰੂਕਸ਼ੇਤਰ ਵਿੱਚ ਗੁਰਦੁਆਰਾ ਸ਼੍ਰੀ ਛੇਵੀਂ ਪਾਤਸ਼ਾਹੀ ਸਾਹਿਬ ਦੇ ਸੇਵਾ ਸੰਭਾਲਣ ਦੀ ਕੋਸ਼ਿਸ਼ ਬੀਤੇ ਦਿਨ ਹਿੰਸਕ ਰੂਪ ਧਾਰ ਗਈ ਸੀ, ਪਰ ਕੈਥਲ ਦੇ ਗੁਹਲਾ ਚੀਕਾ ਦੇ ਗੁਰਦੁਆਰੇ ਤੇ ਯਮੁਨਾ ਨਗਰ ਦੇ ਗੁਰੂ ਘਰ ਦੀ ਸੇਵਾ HSGMC ਨੇ ਸੰਭਾਲ ਲਈ ਹੈ। ਜਗਦੀਸ਼ ਸਿੰਘ ਝੀਂਡਾ ਵੱਲੋਂ ਇਸ ਗੱਲ ਦੀ ਪੁਸ਼ਟੀ ਕੀਤੀ ਗਈ ਹੈ। ਚੀਕਾ ਪੰਜਾਬ ਦੀ ਸਰਹੱਦ ਤੇ ਪੈਂਦਾ ਹੈ। ਕੱਲ ਦੀ ਘਟਨਾ ਤੋਂ ਬਾਅਦ ਦੋਹਾਂ ਸੂਬਿਆਂ ਦੀ ਸਰਹੱਦ ਤੇ ਸੁਰੱਖਿਆ ਕਰੜੀ ਕਰ ਦਿੱਤੀ ਗਈ ਹੈ। ਸੋ ਦੋ ਗੁਰਦੁਆਰਾ ਸਾਹਿਬ ਯਮੁਨਾ ਨਗਰ ਅਤੇ ਗੁਹਲਾ ਚੀਕਾ, ਜਿਸ ਦਾ ਪ੍ਰਬੰਧ HSGMC ਨੇ ਬੀਤੇ ਦਿਨ ਸੰਭਾਲ ਲਿਆ ਸੀ। ਹਾਲਾਂਕਿ ਪਾਤਸ਼ਾਹੀ ਛੇਵੀਂ ਦੇ ਬਾਹਰ ਬੇਹੱਦ ਵੱਡੀ ਹਿੰਸਕ ਝੜਪ ਹੋਈ ਸੀ, ਪਰ ਯਮੁਨਾ ਨਗਰ ਤੇ ਗੁਹਲਾ ਚੀਕਾ ਦੇ ਵਿੱਚ ਸ਼ਾਂਤੀਮਈ ਤਰੀਕੇ ਦੇ ਨਾਲ HSGMC ਨੇ ਪ੍ਰਬੰਧ ਸੰਭਾਲ ਲਿਆ ਹੈ।
ਪੰਜਾਬ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਹਰਿਆਣੇ ਦੀਆਂ ਗੋਲਕਾਂ ਨੂੰ ਲੁੱਟਣ ਵਾਸਤੇ ਜ਼ਬਰਦਸਤੀ ਇੱਥੇ ਆਪਣੀ ਟਾਸਕ ਫੋਰਸ ਬਿਠਾ ਕੇ, ਬੰਦੂਕਧਾਰੀ ਬਿਠਾ ਕੇ ਅਤੇ ਸ਼ਸਤਰਧਾਰੀ ਬਿਠਾ ਕੇ ਜ਼ਬਰਦਸਤੀ ਇੱਥੇ ਗੋਲਕਾਂ ਨੂੰ ਲੁੱਟਣ ਦਾ ਜੋ ਕੰਮ ਕੀਤਾ ਹੋਇਆ ਸੀ, ਉਹਨਾਂ ਨੂੰ ਅੱਜ ਅਸਾਂ ਉਹਨਾਂ ਤੋਂ ਆਪਣੀ ਗੁਰੂ ਘਰਾਂ ਦੀ ਸੇਵਾ ਸੰਭਾਲ ਲਈ ਹੈ ਅਤੇ ਜੋ ਸਾਡਾ ਹੱਕ ਸੀ ਉਹ ਸਾਨੂੰ ਅੱਜ ਛੇਵੀਂ ਪਾਤਸ਼ਾਹੀ, ਨੌਵੀਂ ਪਾਤਸ਼ਾਹੀ ਚੀਕਾ ਵਿੱਚ ਮਿਲ ਗਿਆ।